ਬਰਨਾਲਾ ਦੇ ਤਰਕਸ਼ੀਲ ਭਵਨ ਦੇ ਵਿੱਚ ਵੱਖ-ਵੱਖ ਸੰਗਠਨਾਂ ਦੇ ਵੱਲੋਂ ਬੈਠਕ ਕੀਤੀ ਗਈ, ਜਿਸ ਦੇ ਵਿੱਚ ਬੀਤੇ ਦਿਨੀ ਵਿਛੜੇ ਮਸ਼ਹੂਰ ਲੇਖਕ PadamSri ਡਾਕਟਰ ਸੁਰਜੀਤ ਪਾਤਰ ਨੂੰ ਸਨਮਾਨਿਤ ਕਰਨ ਦਾ ਫੈਸਲਾ ਲਿਆ ਗਿਆ। ਇਸ ਬੈਠਕ ਦੇ ਵਿੱਚ ਸੁਰਜੀਤ ਪਾਤਰ ਨੂੰ ਯਾਦ ਕੀਤਾ ਗਿਆ ਤੇ ਜਨ ਸੰਘਰਸ਼ ਅਤੇ ਪੰਜਾਬੀਅਤ ਦੇ ਵਿੱਚ ਉਹਨਾਂ ਦੇ ਯੋਗਦਾਨ ਨੂੰ ਵੀ ਯਾਦ ਕੀਤਾ ਗਿਆ। ਇਸ ਮੌਕੇ ਆਗੂਆਂ ਦਾ ਕਹਿਣਾ ਸੀ ਕਿ ਡਾਕਟਰ ਪਾਤਰ ਲੋਕਾਂ ਦੇ ਕਵੀ ਸਨ, ਜਿਨ੍ਹਾਂ ਦੀ ਕਲਮ ਨੇ ਜਨਤਾ ਦੇ ਸੰਘਰਸ਼ ਨੂੰ ਤਾਕਤ ਦਿੱਤੀ। ਉਹ ਉਹਨਾਂ ਦੇ ਜਿਉਂਦੇ ਰਹਿੰਦਿਆਂ ਹੀ ਇੱਕ ਵੱਡੀ ਸਭਾ ਕਰਕੇ ਉਹਨਾਂ ਦਾ ਸਨਮਾਨ ਕਰਨਾ ਚਾਹੁੰਦੇ ਸੀ, ਪਰ ਉਸ ਤੋਂ ਪਹਿਲਾਂ ਹੀ ਉਹ ਸਦੀਵੀ ਵਿਛੋੜਾ ਦੇ ਗਏ। ਇਸੇ ਦੇ ਚੱਲਦੇ ਹੀ ਉਹਨਾਂ ਦੇ ਵੱਲੋਂ 9 ਜੂਨ ਨੂੰ ਦਾਣਾ ਮੰਡੀ ਦੇ ਵਿੱਚ ਇੱਕ ਵੱਡਾ ਸਮਾਗਮ ਕਰਕੇ ਉਹਨਾਂ ਨੂੰ ਸਨਮਾਨਿਤ ਕੀਤਾ ਜਾਏਗਾ।
ਪ੍ਰੋਗਰਾਮ ਹੋ ਰਿਹਾ 9 ਜੂਨ ਨੂੰ ਸੁਰਜੀਤ ਪਾਤਰ ਉਹਨਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ। ਉਸ ਪ੍ਰੋਗਰਾਮ ਦੀ ਤਿਆਰੀ ਦੇ ਹਿੱਸੇ ਦੇ ਤੌਰ ਤੇ ਇਹ ਮੀਟਿੰਗ ਰੱਖੀ ਗਈ ਹੈ। ਅੱਜ ਚਰਚਾ ਹੋਈ ਹੈ ਉਹਨਾਂ ਦੀ ਕਵਿਤਾ ਬਾਰੇ, ਰਚਨਾ ਬਾਰੇ, ਉਸ ਪ੍ਰੋਗਰਾਮ ਦੇ ਮਹੱਤਵ ਬਾਰੇ, ਕਿਉਂਕਿ ਇਹ ਹੈ ਸਲਾਮ ਕਾਫਲਾ ਦਾ ਮਕਸਦ ਹੈ ਇਸ ਪਲੇਟਫਾਰਮ ਦਾ, ਜਿਹੜੇ ਸਾਹਿਤ ਦੇ ਖੇਤਰ ਦੇ, ਲਿਟਰੇਚਰ ਦੇ ਰੰਗਕਰਮੀ ਨੇ ਜਾਂ ਸਾਹਿਤ ਦੇ ਅਦਬ ਦੇ ਖੇਤਰ ਦੇ ਲੋਕ ਨੇ, ਉਹਨਾਂ ਲੋਕਾਂ ਦਾ, ਜਿਹੜੇ ਲੋਕ ਲੋਕਾਂ ਦੀਆਂ ਮਸਲਿਆਂ ਵਾਸਤੇ ਸੰਘਰਸ਼ ਕਰ ਰਹੇ ਨੇ, ਇਹਨਾਂ ਦੀ ਆਪਸੀ ਸਾਂਝ ਜਿਹੜੀ ਡੂੰਘੀ ਹੋਵੇ। ਸੋ ਸਲਾਮ ਕਾਫਲਾ ਨੇ ਪਹਿਲਾਂ ਗੁਰਚਰਨ ਸਿੰਘ ਉਹਨਾਂ ਨੂੰ 2006 'ਚ ਸਨਮਾਨਿਤ ਕੀਤਾ, ਉਸ ਤੋਂ ਬਾਅਦ ਮੇਰ ਔਲਖ ਉਹਨਾਂ ਨੂੰ ਕੀਤਾ, ਸੰਤੋਖ ਸਿੰਘ ਧੀਰ ਹੋਣੀ, ਗੁਰਦਿਆਲ ਸਿੰਘ ਹੋਣੀ, ਕਿ ਹੋਰ ਸਾਰੇ ਸਾਹਿਤਕਾਰਾਂ ਨੂੰ ਅਸੀਂ ਸਨਮਾਨ ਦਿੱਤਾ। ਸਭ ਤੋਂ ਵੱਡਾ ਸਨਮਾਨ ਤਾਂ ਅਸੀਂ ਇਹ ਸੋਚਦੇ ਹਾਂ ਕਿ ਜਨਤਾ, ਬਹੁਤ ਵੱਡੀ ਜਨਤਾ ਜਦੋਂ ਇਕੱਠੀ ਹੋ ਕੇ ਸਨਮਾਨ ਦਿੰਦੀ ਹੈ ਕਿਸੇ ਰਾਸ਼ੀ ਨਾਲੋਂ ਜਾਂ ਹੋਰ ਚੀਜ਼ਾਂ ਨਾਲੋਂ, ਇਸ ਗੱਲ ਨੂੰ ਅਸੀਂ ਜ਼ਿਆਦਾ ਮਹੱਤਵਪੂਰਨ ਸਮਝਦੇ ਹਾਂ। ਸੋ ਉਸੇ ਰਵਾਇਤ ਮੁਤਾਬਕ ਅਸੀਂ ਸੁਰਜੀਤ ਪਾਤਰ ਉਹਨਾਂ ਨੂੰ ਸਨਮਾਨ ਦੇਣਾ ਚਾਹੁੰਦੇ ਸੀ ਉਹਨਾਂ ਦੇ ਜਿਉਂਦੇ ਜੀ, ਪਰ ਅਨਫੋਰਚੂਨੇਟਲੀ ਵਿਛੋੜਾ ਦੇ ਗਏ ਉਹ। ਇਸ ਕਰਕੇ ਉਹ ਅਸੀਂ ਉਹਨਾਂ ਨੂੰ ਸ਼ਰਧਾਂਜਲੀ ਸਮਾਗਮ ਵੀ ਹੈ, ਇੱਕ ਤਰ੍ਹਾਂ ਉਹਨਾਂ ਦਾ ਸਨਮਾਨ ਸਮਾਗਮ ਵੀ।
ਹਰਜਿੰਦਰ ਸਿੰਘ, ਸਲਾਮ ਕਾਫਲੇ ਦੇ ਸੂਬੇ ਦੇ ਮੈਂਬਰ ਹਾਂ। ਅੱਜ ਦੀ ਮੀਟਿੰਗ ਦੇ ਵਿੱਚ ਵੱਖ-ਵੱਖ ਸੰਘਰਸ਼ੀਲ ਤਬਕਿਆਂ ਦੀ ਮੀਟਿੰਗ ਹੋਈ ਆ, ਜਿਹਦੇ ਵਿੱਚ ਸੁਰਜੀਤ ਪਾਤਰ ਜੀ ਨੂੰ ਸ਼ਰਧਾਂਜਲੀ ਤੇ ਸਮਾਗਮ ਕਰਨ ਵਾਸਤੇ ਦਾਣਾ ਮੰਡੀ 'ਚ 9 ਜੂਨ ਦਾ ਪ੍ਰੋਗਰਾਮ ਹੋਣਾ। ਇਸ ਦੇ ਵਿੱਚ ਅਸੀਂ ਇਹ ਸੱਦਾ ਦੇਣਾ, ਜਿਹੜੇ ਸਾਡੇ ਪੰਜਾਬ ਭਰ ਦੇ, ਮੁਲਕ ਭਰ ਦੇ ਲੋਕ ਪੱਖੀ ਸਾਹਿਤਕਾਰ ਨੇ, ਬੁੱਧੀਜੀਵੀ ਨੇ, ਜਿਹੜੇ ਲੋਕਾਂ ਦੇ ਪੱਖ 'ਚ ਲਿਖਦੇ ਨੇ, ਬੋਲਦੇ ਨੇ, ਸੱਭਿਆਚਾਰ ਦੇ ਤੌਰ 'ਤੇ ਕੰਮ ਕਰਦੇ ਆ, ਉਹ ਅਸਲ 'ਚ ਲੋਕਾਂ ਦੇ ਜਾਏ ਨੇ, ਉਹਨਾਂ ਵਾਸਤੇ ਉਹ ਕੰਮ ਕਰਦੇ ਨੇ। ਉਹੀ ਲੋਕ ਨੇ ਜਿਹੜੇ ਲੋਕਾਂ ਨੂੰ ਜਾਗਰਤੀ ਦਿੰਦੇ ਨੇ, ਲੋਕਾਂ ਨੂੰ ਨਵੀਂ ਜ਼ਿੰਦਗੀ ਦਿੰਦੇ ਨੇ, ਲੋਕਾਂ ਨੂੰ ਨਵੀਂ ਸੇਧ ਦਿੰਦੇ ਨੇ, ਅਤੇ ਉਹਨਾਂ ਦਾ ਸਨਮਾਨ ਕਰਨਾ ਇਹ ਸਾਡਾ ਹੱਕ ਸਮਝਦੇ ਹਾਂ ਅਸੀਂ, ਮਾਣ ਸਮਝਦੇ ਹਾਂ। ਉਹਨਾਂ ਦੇ ਵਿਛੋੜੇ 'ਤੇ ਅਸੀਂ ਸਾਰੇ ਤਬਕਿਆਂ ਵੱਲੋਂ, ਸਾਰੇ ਮਿਹਨਤੀ ਲੋਕਾਂ, ਕਿਰਤੀ ਲੋਕਾਂ ਦੇ ਧੜੇ ਵੱਲੋਂ ਉਹਨਾਂ ਨੂੰ ਅਸੀਂ ਸ਼ਰਧਾਂਜਲੀ ਦੇਵਾਂਗੇ। ਅਤੇ ਇਹਦੇ ਨਾਲ ਹੀ ਅਸੀਂ ਇੱਕ ਸਲਾਮ ਮੈਗਜ਼ੀਨ ਕੱਢਦੇ ਹਾਂ, ਜਿਹੜਾ ਉਹਨਾਂ ਨੂੰ ਸਮਰਪਿਤ ਹੁੰਦਾ, ਉਹ ਅਸੀਂ ਜਾਰੀ ਕਰਾਂਗੇ। 9 ਜੂਨ ਨੂੰ ਸਵੇਰੇ 11 ਵਜੇ ਇਹ ਸ਼ੁਰੂ ਹੋਊਗਾ ਜੀ, ਇਹ 2:30-3 ਵਜੇ ਇਹ ਸਮਾਪਤ ਹੋਊ। ਸਾਡੀ ਦੁਸ਼ਵਾਰੀਆਂ ਵਾਲੀ ਜ਼ਿੰਦਗੀ ਆ, ਇਹਨੂੰ ਬਦਲਣ ਵਾਸਤੇ ਅਸੀਂ ਆਪਣੇ ਸੁਨਹਿਰੇ ਭਵਿੱਖ ਵਾਸਤੇ ਲੜਦੇ ਹਾਂ। ਉਹਨਾਂ ਵਾਸਤੇ ਗਰਮੀ ਸਰਦੀ ਕੋਈ ਮਹੱਤਵ ਨਹੀਂ। ਇਹ ਕਿਸਾਨ ਮਜ਼ਦੂਰ ਜਿਹੜੇ ਇੰਨੀ 13 ਮਹੀਨੇ ਦਿੱਲੀ ਦੇ ਬਾਰਡਰਾਂ 'ਤੇ ਬੈਠੇ ਰਹੇ ਨੇ, ਜਿਹੜੇ ਰੋਡ 'ਤੇ ਰੋਜ਼ ਬਹਿੰਦੇ ਨੇ, ਜਿਹੜੇ ਰੋਜ਼ ਹਕੂਮਤਾਂ ਨੂੰ, ਵੋਟਾਂ ਵਾਲੀਆਂ ਪਾਰਟੀਆਂ ਨੂੰ ਘੇਰਦੇ ਨੇ, ਇਹ ਉਹਨਾਂ ਵਾਸਤੇ ਗਰਮੀ ਇਹ ਮਹੱਤਵ ਨਹੀਂ ਰੱਖਦੀ। ਉਹਨਾਂ ਵਾਸਤੇ ਆਪਣੀ ਮੰਜ਼ਿਲ ਨੂੰ ਸਰ ਕਰਨ ਵਾਸਤੇ ਇਹ ਟੀਚਾ ਉਹਨਾਂ ਦਾ।
ਦੱਸਦੇ ਕਿ ਇਸ ਪ੍ਰੋਗਰਾਮ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਸਾਹਿਤਕਾਰ, ਲੇਖਕ ਅਤੇ ਕਲਾਕਾਰ ਵੀ ਹਿੱਸਾ ਲੈਣਗੇ ਤੇ ਪ੍ਰੋਗਰਾਮ ਦੇ ਵਿੱਚ ਸੁਰਜੀਤ ਪਾਤਰ ਦੇ ਵੱਲੋਂ ਰਚੀਆਂ ਗਈਆਂ ਕਵਿਤਾਵਾਂ ਦੀ ਇੱਕ ਪੁਸਤਕ ਅਤੇ ਸਲਾਮ ਕਾਫਲੇ ਦੇ ਵੱਲੋਂ ਪ੍ਰਕਾਸ਼ਿਤ ਹੋਣ ਵਾਲੀ ਸਲਾਮ ਪੱਤਰਿਕਾ ਦਾ ਇੱਕ ਅੰਕ ਵੀ ਜਾਰੀ ਕੀਤਾ ਜਾਏਗਾ। Bureau report, Jagbani TV.